Malerkotla ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਪਾਕਿ ਅਧਿਕਾਰੀ ਨੂੰ ਖੁਫੀਆ ਜਾਣਕਾਰੀ ਦੇਣ ਵਾਲੀ ਔਰਤ ਸਾਥੀਆਂ ਸਮੇਤ ਪੁਲਿਸ ਨੇ ਕੀਤੀ ਗ੍ਰਿਫਤਾਰ। ਪੁਲਿਸ ਵੱਲੋਂ ਦੋਸ਼ੀ ਕੋਲੋਂ ਕੀਤੀ ਜਾ ਰਹੀ ਹੈ ਬੜੀ ਬਰੀਕੀ ਦੇ ਨਾਲ ਪੁੱਛਗਿੱਛ। ਤੁਹਾਨੂੰ ਦੱਸ ਦਈਏ ਕਿ ਇਹ ਪਾਕਿਸਤਾਨ ਨੂੰ ਜਿਹੜੀਆਂ ਖੁਫੀਆ ਅ, ਜਿਹੜੀਆਂ ਰਿਪੋਰਟਾਂ ਨੇ ਜਿਹੜੀਆਂ ਅ, ਹਿੰਦੁਸਤਾਨ ਦੀਆਂ, ਉਹਨਾਂ ਨੂੰ ਦਿੰਦੀ ਸੀ।
ਇਹ ਇੱਕ ਜੁਆਇੰਟ ਸਾਂਝਾ ਸੈਂਟਰਲ ਏਜੰਸੀ ਨਾਲ ਤੇ Malerkotla ਪੁਲਿਸ ਨੇ ਇੱਕ ਆਪਰੇ- ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਸਫਲਤਾ ਹਾਸਲ ਕੀਤੀ ਹੈ, ਜਿਹੜੀ ਅੱਠ ਤਰੀਕ ਨੂੰ ਇੱਕ ਪਰਚਾ ਦਿੱਤਾ ਸੀਗਾ, ਜਿਹਦੇ ਵਿੱਚ ਦੇਸ਼ ਦੇ ਪ੍ਰਤੀ ਗੈਰ ਗਤੀਵਿਧੀਆਂ ਤੇ ਜਾਂ ਇਨਫੋਰਮੇਸ਼ਨ ਸ਼ੇਅਰ ਕਰਨ ਬਾਰੇ ਅਸੀਂ ਪਰਚਾ ਦਿੱਤਾ ਸੀ। ਉਹਦੇ ਵਿੱਚ ਇੱਕ ਬੱਤੀ ਸਾਲ ਦੀ ਲੇਡੀ ਪਹਿਲੇ ਅਰੈਸਟ ਕੀਤੀ। ਜਦੋਂ ਅਰੈਸਟ ਕੀਤੀ, ਉਹਦੇ ਕੋਲ ਡਿਟੇਲ ਦੇ ਪੁੱਛਗਿੱਛ ਜਦੋਂ ਸ਼ੁਰੂ ਕੀਤਾ, ਉਹਦੇ ਵਿੱਚ ਜਦੋਂ ਮੋਬਾਈਲ ਉਹਦੇ ਦੇਖੇ, ਕੁਝ ਉਹਦੀਆਂ ਡਾਊਟਫੁਲ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ। ਫਿਰ ਡਿਟੇਲ ਦੇ ਪੁੱਛਗਿੱਛ ਤੋਂ ਬਾਅਦ ਫਿਰ ਇੱਕ ਬੰਦਾ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ, ਉਹਦੇ ਨਾਲ ਉਹ ਸੰਪਰਕ ਚ ਆਈ ਸੀ। ਇਹ ਲੜਕੀ ਇੱਥੋਂ ਵੀਜ਼ਾ ਲਵਾਉਣ ਗਈ ਸੀ ਪਾਕਿਸਤਾਨ ਦਾ ਤੇ ਉੱਥੇ ਜਿਹੜਾ ਲੜਕਾ ਸੀ ਉਹਦੇ ਸੰਪਰਕ ਚ ਆਈ ਸੀਗੀ। ਉਦੋਂ ਬਾਅਦ ਇਹ ਉਹਨਾਂ ਨਾਲ ਜਾਣ ਪਛਾਣ ਦੇ ਵਿੱਚ ਕੋਈ ਇਨਫੋਰਮੇਸ਼ਨ ਜਿਹੜੀਆਂ ਲੋਕਲ ਲੈਵਲ ਤੇ ਜਾਂ ਆਪਣੀ ਐਸਟੈਬਲਿਸ਼ਮੈਂਟ ਬਾਰੇ, ਉਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕੀਤੀ। ਫਿਰ ਡਿਟੇਲ ਦੇ ਅੱਗੇ ਜਾ ਕੇ ਪਤਾ ਲੱਗਿਆ ਵੀ ਉਹਨੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ, ਉਹਨੇ ਇੱਕ ਹੋਰ ਬੰਦੇ ਨੂੰ ਵੀਹ ਹਜ਼ਾਰ ਕਹਿ ਕੇ ਇੱਕ ਲੜਕੀ ਦੇ ਅਕਾਊਂਟ 'ਚ ਪਾਇਆ, ਜਿਹੜਾ ਕਿ ਅੱਗੇ ਵੀ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਸ਼ੇਅਰ ਕੀਤੇ ਗਏ ਆ। ਸੋ ਇਹਦੇ ਵਿੱਚ ਅਸੀਂ ਦੋ ਬੰਦੇ ਜਿਹਨੇ ਪੈਸੇ ਪਵਾਏ ਸੀਗੇ ਤੇ ਇੱਕ ਲੜਕੀ ਨੂੰ ਅਸੀਂ ਅਰੈਸਟ ਕੀਤਾ ਹੈ, ਜਿਹੜੇ ਕਿ ਸਾਡੇ ਕੋਲੇ ਕੱਲ੍ਹ ਤੱਕ ਰਿਮਾਂਡ ਤੇ ਹੈ। ਤੇ ਇਹਦੇ ਵਿੱਚ ਟੋਟਲ ਤਿੰਨ ਬੰਦੇ ਅਸੀਂ ਨੋਮੀਨੇਟ ਕੀਤੇ ਆ ਤੇ ਅੱਗੋਂ ਜਿਹੜੇ ਵੀ ਰਿਮਾਂਡ ਤੇ ਉਹ ਗ- ਗੱਲਬਾਤ ਆਊਗੀ, ਉਹ ਡਿਟੇਲ ਚ ਪੁੱਛ ਕੇ ਅੱਗੇ ਅਸੀਂ ਇਹਦਾ ਖੁਲਾਸਾ ਕਰਾਂਗੇ।
ਸਰ, ਜੇ ਆਪਾਂ ਗੱਲ ਕਰੀਏ, ਕਿਹੜੀਆਂ ਅਜਿਹੀਆਂ ਜਾਣਕਾਰੀਆਂ ਸਨ ਜਿਹੜੀਆਂ ਲੀਕ?
ਜਿਹੜੀਆਂ ਕਿ ਆਪਣੇ ਦੇਸ਼ ਦੇ ਸੀਕ੍ਰੀਟ ਚੀਜ਼ਾਂ ਹੁੰਦੀਆਂ ਹੈ, ਕੋਈ ਐਸਟੈਬਲਿਸ਼ਮੈਂਟਸ ਹੈ, ਕੋਈ ਆਰਮੀ ਐਸਟੈਬਲਿਸ਼ਮੈਂਟਸ ਹੈ, ਕੋਈ ਏਅਰ ਫੋਰਸ ਹੈ, ਜਗਰਾਉਂ ਦੇ ਨੇੜੇ ਇਨਫੋ ਆਪਣਾ ਏਅਰ ਫੋਰਸ ਸਟੇਸ਼ਨ ਹੈਗਾ ਹੈ, ਫਿਰ ਆਪਣੇ ਬਰਨਾਲੇ ਹੈ, ਕੋਈ ਬਠਿੰਡੇ, ਇਦਾਂ ਦੀਆਂ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਜਿਹੜੀ ਕਿ ਆਪਣੇ ਕੰਟਰੀ ਦੇ ਬਾਰੇ ਜਿਹੜੀਆਂ ਨਹੀਂ ਠੀਕ ਹੈਗੀਆਂ ਬਾਹਰ ਸ਼ੇਅਰ ਕਰਨੀਆਂ, ਉਦਾਂ ਦੀਆਂ ਚੀਜ਼ਾਂ ਸ਼ੇਅਰ ਕਰਦੇ ਸੀ।
ਸਰ, ਹਾਈ ਕਮਿਸ਼ਨ ਦਾ ਵੀ ਕੋਈ ਅਧਿਕਾਰੀ ਜੀ?
ਹਾਈ ਕਮਿਸ਼ਨ ਦਾ ਜਿਹੜਾ ਦੱਸਿਆ ਵੀ ਪਾਕਿਸਤਾਨ ਹਾਈ ਕਮਿਸ਼ਨ ਦਾ ਜਿਹੜਾ ਇੱਕ ਮੈਂਬਰ ਸੀਗਾ ਉੱਥੇ ਜਿਹੜਾ ਕੰਮ ਕਰ ਰਿਹਾ ਸੀਗਾ, ਉਹ ਹੀ ਇਹਨੂੰ ਮੇਨ ਇਹਨੂੰ ਇਹਦੇ ਨਾਲ ਸਾਰਾ ਸੰਪਰਕ ਸੀਗਾ ਤੇ ਜੋ ਜੋ ਜਿਵੇਂ ਉਹ ਕਹਿੰਦਾ ਸੀਗਾ ਉਹਦੇ ਪੈਸੇ ਪਾਉਂਦਾ ਸੀ, ਉਸ ਹਿਸਾਬ ਨਾਲ ਇਹ ਕੰਮ ਕਰਦੇ ਸੀ।
ਅਹ ਸਰ, ਟ੍ਰਾਂਜੈਕਸ਼ਨਾਂ ਕਿੰਨੀਆਂ ਹੋਈਆਂ, ਕੀ ਫੋਨ ਤੋਂ ਮਿਲਿਆ ਰਿਮਾਂਡ ਤੋਂ?
ਹਜੇ ਤੱਕ ਟੋਟਲ ਵੀਹ ਤੀਹ ਹਜ਼ਾਰ ਦੀ ਜਿਹੜੀ ਹੈਗੀ ਹੈ ਟ੍ਰਾਂਜੈਕਸ਼ਨ ਕਲੀਅਰ ਹੋਈ ਹੈ। ਜਿਹਦੇ ਕੋਲੋਂ ਵੀਹ ਹਜ਼ਾਰ ਜਿਹਦੇ ਕੋਲ ਆਇਆ ਸੀ, ਉਹ ਅਸੀਂ ਬੰਦਾ ਅਰੈਸਟ ਕਰ ਲਿਆ। ਹੁਣ ਕੱਲ ਅਸੀਂ ਬੈਂਕਸ ਦੇ ਵਿੱਚ ਡਿਟੇਲ ਜਿਹੜੇ ਯੂਪੀਆਈ ਜਿਹੜੇ ਪਾ- ਅੱਗੇ ਪੈਸੇ ਗਏ ਆ, ਉਹਦੀ ਡਿਟੇਲ ਦੇ ਵਿੱਚ ਪਤਾ ਕਰਕੇ ਜਿਹੜੇ ਹੋਰ ਕੌਣ-ਕੌਣ ਬੰਦੇ ਦੇ ਵਿੱਚ ਹੈ, ਫਿਰ ਅੱਗੇ ਦੀ ਫਰਦਰ ਤਫਤੀਸ਼ ਕਰਾਂਗੇ।